Radhe Radhe, welcome to my new vlog ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਤੇ ਹੋ ਗਈ ਹੈ ਸਵੇਰ ਤੇ ਸਫਾਈ ਵਗੈਰਾ ਜਿੱਦਾਂ ਕਿ ਤੁਹਾਨੂੰ ਪਤਾ ਸਾਡੇ ਘਰ ਦੀ ਸਾਰੀ ਹੁੰਦੀ ਹੈ, ਹੋ ਗਈ ਹੋਈ ਹੈ। ਇੱਧਰ ਮਹਾਮਾਈ ਦੀ ਜਗਾ ਲਈ ਅਸੀਂ ਜੋਤ ਬੱਤੀ ਤੇ ਕੇਸ਼ਵ ਜੀ ਦੀ ਚਾਹ ਵੀ ਦੇਤੀ ਹੋਈ ਹੈ, ਪੀ ਲਈ ਹੋਈ ਹੈ ਤੇ ਨਾਲ ਬਿਸਕਿਟ ਰੱਖਤਾ ਹੋਇਆ। ਤੇ ਇੱਧਰ ਮੇਰੇ ਸਾਈਂ ਬਾਬਾ ਜੀ ਤੇ ਇੱਧਰ ਜੋਤ ਬੱਤੀ ਜਗਾ ਕੇ ਹੋ ਗਏ ਹੋਏ ਨੇ ਫ੍ਰੀ। ਆਪਣਾ ਤਿਲਕ ਦਿਖਾਈਓ। ਸੋਹਣੇ ਲੱਗਦੇ ਪਏ। ਤੇ ਇੱਧਰ ਕੁਛ ਵੀ ਨਹੀਂ ਧਰਿਆ, ਸਿਰਫ ਤੇਲ ਪਾਇਆ। ਮੈਂ ਕਿਹਾ ਸਬਜ਼ੀ ਬਣਾਉਣੀ ਆ ਤੇ ਹਜੇ ਇਹ ਕਹਿੰਦੇ ਮੈਂ ਦਾਲ ਖਾਣੀ ਨਹੀਂ। ਮੈਂ ਕਿਹਾ ਚਲੋ ਛੱਡੋ ਪਰਾਂ, ਚਾਹ ਪਾਣੀ ਪੀ ਲਿਆ। ਤੇ ਟਾਈਮ ਦੇਖ ਲਓ ਹੋ ਗਏ 11। ਬੱਚਿਆਂ ਦਾ ਇੱਕ ਪੇਪਰ, ਦੋ ਛੁੱਟੀਆਂ, ਇੱਕ ਪੇਪਰ ਇੱਕ ਛੁੱਟੀ। ਤੇ ਹਾਂਜੀ, ਤੇ ਲੋ ਫਰੈਂਡਸ, ਬਾਹਰ ਆ ਗਏ ਚੱਪਲ ਵਾਲੇ ਅੰਕਲ ਤੇ ਮੇਰੀ ਚੱਪਲ ਟੁੱਟ ਗਈ ਹੋਈ ਹੈ। ਮੈਂ ਕਿਹਾ ਲੈਂਦੇ ਆ ਚੱਪਲ। ਆ ਵੀ ਡਿਜ਼ਾਈਨ ਸੋਹਣਾ ਵੀ ਦਿਖਾ ਦਿਓ। ਦਿਖਾਓ ਨਹੀਂ ਜਗ੍ਹਾ। ਸੋਹਣੀ ਹੈ।
ਇਹ ਚੱਲਦੀ ਵੀ ਚੱਪਲਾਂ।
ਤੇ ਅੰਕਲ ਇਹ ਟੁੱਟੇਗੀ ਤਾਂ ਨਹੀਂ ਛੇਤੀ?
ਨਹੀਂ ਨਹੀਂ, ਪੈਰ ਨਹੀਂ ਬਸ ਮੋੜਨਾ ਚਾਹੀਦਾ।
ਮੈਨੂੰ ਤਾਂ ਲੱਗਦਾ। ਅੱਛਾ, ਅੱਧਾ ਮੁੜੀ ਫਿਰ ਟੁੱਟ ਜਾਣੀ।
ਮੈਂ
ਤੇ
ਮੁੜ ਤਾਂ ਨਹੀਂ ਜਾਂਦਾ ਇੰਨੀ ਜਲਦੀ, ਤਾਂ ਨਹੀਂ ਮੁੜਨ ਵਾਲੀ ਚੱਪਲ। ਫਲੈਟ ਦੋਨੋਂ ਚੀਜ਼ਾਂ, ਉੱਚੀ ਨੀਵੀਂ ਨਹੀਂ ਹੈਗੀ।
ਦੋ ਕਲਰ ਨੇ, ਕਲਰ ਆ, ਇੱਕ ਕਲਰ ਆ। ਇਹ ਵੀ ਸੋਹਣੀ ਲੱਗੀ ਮੈਨੂੰ। ਇੱਕ ਮਿੰਟ ਦਿਖਾਣਾ ਅੰਕਲ ਦੂਸਰੀ। ਤੇ ਫਰੈਂਡਸ ਲੈ ਲਈ ਹੈ ਆਪਣੀ ਚੱਪਲ ਤੇ ਮੈਂ ਕਿਹਾ ਮੈਂ ਇਹਨਾਂ ਨੂੰ ਦਿਖਾ ਕੇ ਆਵਾਂ। ਜਾਨ ਦੇਖੋ ਸਹੀ ਹੈ, ਰਿਐਕਸ਼ਨ ਦੇਖਾਂ ਜਾਨੂ ਦੇ। ਸਹੀ ਲੱਗੀ? ਇਹ ਕਹਿ ਲੈ ਲਾ ਨਹੀਂ, ਘਰ ਪਾਉਣ ਵਾਲੀ ਲੈ ਲਾਂ। ਹੈ ਹੈ ਦੁਬਾਰਾ ਕੀ? ਤੁਸੀਂ ਮੈਨੂੰ ਮਨਾ ਕਿਉਂ ਨਹੀਂ ਕਰਦੇ ਕਿ ਦੋ ਚੱਪਲਾਂ ਨਹੀਂ ਲੈਣੀਆਂ? ਹੈ
ਜਾ ਲਈ ਜਾ ਭਰਾ।
ਨਹੀਂ ਨਹੀਂ, ਬੰਦੇ ਨੂੰ ਮਨਾ ਤਾਂ ਕਰਨਾ ਚਾਹੀਦਾ ਨਾ। ਇਹ ਬੰਦ ਕਰੋ ਆਵਾਜ਼ ਇਹਦੀ ਵੀ ਤੂੰ ਇੱਕ ਚੱਪਲ ਲੈ।
ਉਹ ਲੈ ਭਾਵੇਂ 6 ਲੈ ਭਾਵੇਂ 7 ਲੈ।
ਦੇ ਚੱਪਲ ਬਹੁਤ ਸੋਹਣੀ ਲੱਗੀ ਮੈਨੂੰ ਤੇ ਇਹ ਹੋ ਗਈ ਸਾਡੀ ਫਾਈਨਲ। ਹੁਣ ਮੈਂ ਨੰਗੇ ਪੈਰੀ ਨਹੀਂ ਬਾਹਰ ਜਾਣਾ, ਹੁਣ ਮੈਂ ਜਾਵਾਂਗੀ। ਅੰਕਲ ਇੱਕ ਇਹ ਪੈਕ ਕਰ ਦੋ ਤੇ ਇੱਕ ਹੋਰ ਦਿਖਾ ਦਿਓ ਘਰ ਪਾਉਣ ਵਾਲੀ।
ਹਾਂ,
ਇਹਦੇ ਚ ਕਲਰ ਕਿਹੜਾ ਸੀ? ਪਿੰਕ।
ਪਿੰਕ
ਇੱਕ ਦਿਖਾ ਦਿਓ ਪਿੰਕ ਵੀ, ਪਿੰਕ ਵੀ ਦੇਖ ਲੈਣੀ ਮੈਂ। ਵੈਸੇ ਬਲੈਕ ਸੋਹਣਾ ਏ, ਇੱਕ ਪਿੰਕ ਵੀ ਦਿਖਾ ਦਿਓ। ਤੇ ਪਹਿਲਾਂ ਘਰ ਪਾਉਣ ਵਾਲੀ ਦਿਖਾਓ, ਫਿਰ ਮੈਂ ਦੇਖਦੀ ਹਾਂ ਇਹਦਾ। ਇਹਦਾ ਕੀ ਰੇਟ ਲੱਗੇਗਾ? ਦਾ ਚੱਪਲ ਅੰਕਲ ਮੈਂ ਪਾਉਂਦੀ ਨਹੀਂ, ਮੈਨੂੰ ਇਹ
ਚੱਪਲ ਵਧੀਆ ਹੰਡਣ ਵਾਲੀ ਹੈ।
ਉਹ ਵਾਲੀ ਚੱਪਲ ਮੈਨੂੰ ਪਸੰਦ ਨਹੀਂ।
ਤੁਸੀਂ ਚਲੋ ਉੱਧਰ। ਚਲੋ ਤੁਸੀਂ। ਉਹ ਤਾਂ ਮੈਂ ਪੁੱਛਿਆ ਜਾ ਕੇ, ਆਪਣੀ ਮਰਜ਼ੀ ਨਾਲ ਜਾਣਾ, ਚਲੋ ਉੱਧਰ। ਆਪਣੀ ਮਰਜ਼ੀ ਨਾਲ ਜਾਣਾ ਤਾਂ ਘਰ ਮੈਡਮ ਬੋਲੇਗੀ ਆਪਣੀ ਮਰਜ਼ੀ ਨਾਲ। ਚਲੋ ਉੱਧਰ। ਚਲੋ ਜਾਓ।
ਚੀਜ਼ ਹੰਡਣ ਵਾਲੀ ਹੋਈ।
ਇਹ ਕਿੰਨੇ ਵਾਲੀ?
120 ਵਾਲੀ।
ਤੇ ਉਹ ਵਾਲੀ?
ਕਿਹੜੀ?
ਇਹ।
ਇਹ 250।
ਲੈਸ ਲੱਗ ਕਰਕੇ ਆ।
ਕੁੜੀਆ, ਚੱਪਲ ਤੂੰ ਲੈ ਲਈ ਆ।
ਹਾਂ।
ਹੈਂ, ਉਹ ਤੇਰੀ ਜਿਹੜੀ ਮਾਸੀ ਸੁੱਤੀ ਹੋਈ ਆ, ਉਹਨੇ ਚੱਪਲ ਦੇਖ ਲਈ ਨਾ, ਤੇ ਉਹਨੇ ਦੇਖੀ ਕਿੱਦਾਂ ਕਲਪਣਾ।
ਆਪਾਂ ਦੋਨਾਂ ਨੇ ਪਾ ਲੈਣੀ ਹੈ।
ਦੋਨਾਂ ਨੇ ਕਿੱਦਾਂ ਪਾ ਲੈਣੀ, ਦੱਸ? ਉਹਦੀ ਵੱਖਰੀ ਲੈ ਲੈਂਦੀ।
ਹੈਂ?
ਉਹਦੀ ਵੱਖਰੀ ਲੈ ਲੈਂਦੀ।
ਉਹ ਤੁਹਾਨੂੰ ਪਤਾ ਮੇਰੀ ਪਾ ਲੈਂਦੀ ਹੈ, ਮੈਂ ਉਹਦੀ ਪਾ ਲੈਣੀ, ਭਾਵੇਂ ਸਾਡਾ ਸਾਈਜ਼ ਸੇਮ ਹੈ।
ਉਹ ਨਹੀਂ ਯਾਰ।
ਤੁਹਾਨੂੰ ਇੱਕ ਗੱਲ ਦੱਸਾਂ ਜਾਨੂ, ਜਦੋਂ ਇਹਨੇ ਉੱਠਣਾ ਨਾ, ਇਹਨੇ ਉੱਠ ਕੇ ਪਤਾ ਕੀ ਕਹਿਣਾ ਜੀ? ਅੱਛਾ, ਆਪਣੀ ਚੱਪਲ ਲੈ ਲਈ, ਮੇਰੀ ਚੱਪਲ ਨਹੀਂ ਲਿੱਤੀ। ਬਾਕੀ ਤੁਹਾਨੂੰ ਇਹਦੇ ਰਿਐਕਸ਼ਨ ਜ਼ਰੂਰ ਦਿਖਾਵਾਂਗੇ ਕਿ ਮੇਰੀ ਚੱਪਲ, ਜਦੋਂ ਕੋਈ ਚੀਜ਼ ਲੈਣੀ ਇਹਨੂੰ ਪੁੱਛ ਕੀ ਹੁੰਦਾ ਹੈ ਨਾ। ਤੇ ਚਲੋ ਬਨੇ ਰਹੋ ਵਲੌਗ ਦੇ ਨਾਲ। ਸੈਟਿੰਗ ਵਗੈਰਾ ਸਾਰੀ ਹੋ ਗਈ ਹੋਈ ਹੈ, ਉੱਠਦੀ ਹੈ, ਮੈਂ ਤੁਹਾਨੂੰ ਇਹਦਾ ਰਿਐਕਸ਼ਨ ਦਿਖਾਉਂਦੇ ਆ। ਤੇ ਅੱਜ ਦਾ ਵਲੌਗ ਚੱਲੇਗਾ ਇਦਾਂ ਹੀ ਕੰਟੀਨਿਊ, ਤੁਸੀਂ ਬਨੇ ਰਹੀਓ ਸਾਡੇ ਵਲੌਗ ਦੇ ਨਾਲ। ਤੇ ਜਿਹੜੇ ਆਂਦੇ ਨੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ? ਤੇ ਚਲੋ ਬਨੇ ਰਹੋ ਵਲੌਗ ਦੇ ਨਾਲ। ਹਾਂਜੀ, ਤੇ ਲੋ ਫਰੈਂਡਸ, ਅੱਜ ਹੋ ਗਿਆ ਸਾਡਾ ਨੁਕਸਾਨ। ਇਹ ਦੇਖੋ, ਉਹ ਹੈਂਡਲ ਹੀ ਟੁੱਟ ਗਿਆ ਟੂਟੀ ਦਾ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਹੁਣ ਪਾਣੀ ਤਾਂ ਆਉਂਦਾ ਪਿਆ, ਬਟ ਇਹਦਾ ਹੈਂਡਲ ਕਿੱਦਾਂ ਟੁੱਟ ਗਿਆ? ਚਲੋ, ਇੱਥੇ ਹਜੇ ਅਸੀਂ ਇੱਕ ਟੂਟੀ ਹੋਰ ਲੈ ਕੇ ਆਣੀ ਹੈ, ਕਿਉਂਕਿ ਰਿਐਕਸ਼ਨ ਉਧਰ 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 ਦੇਖਿਓ, ਇੱਧਰ ਭਟੂਰੇ ਆ ਗਏ। ਹਾਂ, ਕੁਝ ਬੋਲਣਾ ਸੀ? ਨਹੀਂ, ਕੁਝ ਬੋਲਣਾ ਸੀ? ਚੱਪਲ ਫੜ ਕੇ ਨਾ ਮੇਰੇ ਮੂੰਹ ਵੱਲ ਦੇਖਦੀ ਪਈ ਹੈ ਵੀ ਚੱਪਲ ਲਿੱਤੀ ਹੈ। ਤੇ ਆਹ ਦੇਖੋ, ਮਤਲਬ ਕਿ ਸਾਡਾ, ਪਾਈ ਇੱਕ ਮਿੰਟ, ਪਾਈ ਪਾਈ, ਸਾਡੇ ਦੋਨਾਂ ਦਾ ਸਾਈਜ਼ ਹੈਗਾ ਸੇਮ। ਇਹਨੂੰ ਵੀ ਪੂਰੀ ਆ ਜਾਂਦੀ ਤੇ ਮੈਨੂੰ ਵੀ ਪੂਰੀ ਆ ਜਾਂਦੀ। ਨਹੀਂ, ਤੈਨੂੰ ਚੱਪਲ ਦੇਖ ਕੇ ਕੀ ਪ੍ਰੋਬਲਮ ਹੋਈ ਫਿਰ? ਤੂੰ ਮੇਰੇ ਵੱਲ ਕਿਉਂ ਦੇਖਿਆ ਹੈ? ਪਰ ਇਹ ਮੇਰੀ ਹੈ, ਤੇਰੀ ਨਹੀਂ, ਠੀਕ ਹੈ ਨਾ? ਕਿਉਂਕਿ ਤੈਨੂੰ ਪਤਾ ਮੈਂ ਚੱਪਲ ਆਪਣੀ ਨਹੀਂ ਤੇਰੇ ਨਾਲ ਸ਼ੇਅਰ ਕਰ ਸਕਦੀ। ਕਿਹੜੀ? ਉਹ ਤਾਂ ਘਰ ਪਾਉਣ ਵਾਲੀ, ਮੈਂ ਤਾਂ ਘਰ ਪਾਉਣ ਵਾਲੀ। ਇਹਦੀ ਹੀ ਚੱਪਲ ਹੈ ਤੇ ਮੇਰੀ ਚੱਪਲ ਟੁੱਟ ਗਈ ਹੋਈ ਹੈ ਥੋੜੀ ਜੀ। ਤੇ ਇਹ ਮੈਨੂੰ ਹੁਣ ਮਨਾ ਨਹੀਂ ਪਾਣਾ ਪਾਵਾਂ ਕਰਾਂ ਤੇਰੀ ਚੱਪਲ, ਤੇ ਤੂੰ ਮੇਰੀ ਨਹੀਂ ਨਾ ਪਾਏਂਗੀ, ਠੀਕ ਹੈ। ਤੇ ਲੋ ਜੀ, ਇੱਧਰ ਆ ਗਿਆ ਇਹਨਾਂ ਦਾ ਖਾਜਾ। ਜਾਨੂ ਕਿਤੋਂ ਨਾ ਕਿਤੋਂ ਚੀਜ਼ ਆਪਣੀ ਲੱਭ ਹੀ ਲਿਆਂਦੇ ਨੇ। ਜਾਨੂ ਨਾ ਮੈਨੂੰ ਕਹਿੰਦੇ ਰੋਟੀ ਨਾ, ਅੱਜ ਭੁੱਖ ਲੱਗ ਗਈ ਮੈਨੂੰ, ਰੋਟੀ ਖਾਣੀ ਮੈਂ। ਤੇ ਮੈਂ ਕਿਹਾ ਬਣਾ ਦਿੰਨੀ ਆ। ਤੇ ਕਹਿੰਦੇ ਸਬਜ਼ੀ, ਮੈਂ ਕਿਹਾ ਸਬਜ਼ੀ ਹਜੇ ਬਣਾਣੀ ਹੈ। ਇਹਨਾਂ ਦੇ ਮਨ ਵਿੱਚ ਐ ਸੀ ਵੀ ਹੁਣ ਮੈਨੂੰ ਭੁੱਖ ਲੱਗੀ ਹੋਈ ਹੈ, ਇਹਨਾਂ ਸਬਜ਼ੀ ਬਣਾਣੀ ਟਾਈਮ ਹੋ ਜਾਣਾ, ਮੈਂ ਆਪਣਾ ਲੈ ਆਵਾਂ ਸਮਾਨ। ਤੇ ਮੈਨੂੰ ਤਾਂ ਉਹ ਬਾਈਟ ਅੰਕਲ ਕਿਤੋਂ ਨਾ ਕਿਤੋਂ ਲੱਭ ਹੀ ਲੈਂਦੇ ਹੋ ਨਾ ਤੁਸੀਂ।
ਅੰਕਲ ਨੂੰ ਮੈਂ ਕਹਿਣਾ, ਅੰਕਲ ਇਹਨੂੰ ਵੀ ਨਾਲ ਲੈ ਜਾਇਆ ਕਰੋ। ਜਾਣਾ ਅੰਕਲ ਦੇ ਨਾਲ। ਚਾਹ ਤੂੰ ਨਹੀਂ ਬਣਾਣੀ ਸੀ? ਚਾਹ ਬਣਾਣੀ ਵੀ ਔਖੀ ਲੱਗਦੀ ਏ।
ਇੰਨੀ ਕੁ ਚਾਹ?
ਹਾਂ, ਤੇ ਨਹੀਂ ਬਰਾਤ ਭੁਗਤਾਣੀ।
ਪਾਪਾ ਨੇ ਮੈਂ ਵੀ ਤੁਸੀਂ ਵੀ।
ਥੋੜਾ ਜਿਹਾ ਆਟਾ ਗੁੰਨਾ, ਮੈਂ ਕਿਹਾ ਫਰਾਈ ਪੈਨ ਚ ਗੁੰਨ ਲੈਣੀ ਆ ਹੁਣ ਵਾਸਤੇ ਹੀ। ਰਾਤੀ ਦੇਖਾਂਗੇ ਕੀ ਬਣਾਉਣਾ ਕੀ ਨਹੀਂ। ਉਹ ਚ ਬਣਾਉਣਾ ਹਜੇ। ਦਾਲ ਬਲਾਲ ਬਣਾਉਣ ਲੱਗੀ ਸੀ, ਕਹਿੰਦੇ ਨਹੀਂ ਦਾਲ ਬਣਾਉਣੀ। ਕਹਿੰਦੇ ਮੈਨੂੰ ਗੋਹ ਜਾਂਦੀ ਹੈ ਨਾ, ਇੱਕ ਵਾਰੀ ਮੁੱਕੀ ਮਾਰਾਂਗੀ ਦੁਬਾਰਾ ਫਿਰ ਸੌਫਟ ਹੋ ਜਾਂਦਾ। ਪਹਿਲਾਂ ਟਾਇਲ ਕਲੀਨਰ ਲਾ ਲਈ, ਮੈਂ ਤਾਂ ਡੀ ਮਾਰਟ ਤੋਂ ਲੈ ਕੇ ਆਈ ਹੋਈ ਆ। ਅੱਜ ਨਾ ਹੱਥ ਨੂੰ ਆਟਾ ਚਿਪਕ ਗਿਆ, ਨਹੀਂ ਤੇ ਹੱਥ ਨੂੰ ਆਟਾ ਨਹੀਂ ਮੇਰੇ ਚਿਪਕਦਾ, ਬੜੇ ਸੋਹਣਾ ਗੁੰਨਿਆ। ਡਨ। ਭਾਈ 500 ਰੁਪਇਆ ਮੰਗਦਾ ਪਿਆ ਸੀ, ਮੈਂ ਕਿਹਾ 500 ਉਹਨੂੰ ਦੇਣਾ ਦੁਪਹਿਰੇ, ਰਾਤੀ ਕੁਝ ਖਾ ਕੇ ਆਵਾਂਗੇ ਹਨਾ। ਹੋ ਗਈ ਉਦਾਂ ਤਾਂ ਹਾਰਪਿਕ ਵਗੈਰਾ ਪਾ ਕੇ ਕਰ ਲਈ ਸਾਰੀ ਅੰਦਰੋਂ, ਬਾਕੀ ਪੂਰੀ ਕਲੀਅਰ ਹੋਏਗੀ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਟੈਂਕੀ। ਤੇ ਤੁਸੀਂ ਬਣੇ ਰਹੀਓ ਸਾਡੇ ਵਲੌਗ ਦੇ ਨਾਲ। ਥੋੜਾ ਥੋੜਾ ਹਨੇਰਾ ਪੈਣ ਲੱਗ ਪਿਆ ਤੇ ਹੋਰ ਵੀ ਕੰਮ ਬੜੇ ਪਏ ਹੋਏ ਨੇ। ਆ ਚਾਹ ਵੀ ਆਈ ਹੋਈ ਨਾਲ ਸਾਡੀ, ਤੇ ਮੈਂ ਖੜੀ ਖੜੀ ਨਹੀਂ ਪੀ ਲੈਣੀ ਚਾਹ। ਚਾਹ ਪੀਣ ਤੋਂ ਬਾਅਦ ਫਿਰ ਇੱਕ ਵਾਰੀ ਵਿੱਚ ਵੜ ਕੇ ਫਿਰ ਚੰਗੀ ਤਰ੍ਹਾਂ ਸਾਫ਼ ਕਰਾਂਗੀ। ਚਲੋ ਬਣੇ ਰਹੋ ਤੁਸੀਂ ਵਲੌਗ ਦੇ ਨਾਲ।
ਮੈਂ ਫੋਨ ਦੇਖਦੇ ਪਿਆ।
ਥੱਕ ਗਈ ਮੈਂ ਜਨ, ਟੈਂਕੀ ਸਾਫ਼ ਕਰਕੇ ਥੱਕ ਗਏ ਨਾ ਅਸੀਂ। ਬਸ ਹੋ ਗਈ। ਪਹਿਲਾਂ ਉੱਪਰੋਂ ਉੱਪਰੋਂ ਕੀਤੀ, ਉੱਪਰੋਂ ਉੱਪਰੋਂ ਕੀਤੀ, ਉਹਦੇ ਉੱਪਰੋਂ ਉੱਪਰੋਂ ਕੀਤੀ ਇਹਨਾਂ ਨੇ। ਉਸ ਤੋਂ ਬਾਅਦ ਵੜ ਗਈ ਮੈਂ ਵਿੱਚ, ਜਿੱਦਾਂ ਕਿ ਤੁਸੀਂ ਦੇਖ ਹੀ ਲਿਆ, ਟੈਂਕੀ ਸਾਫ਼ ਕੀਤੀ, ਹੋ ਗਈ ਐ ਚਿੱਟੀ। ਤੇ ਹੱਥ ਮੇਰੇ ਪਤਾ ਕਿੱਦਾਂ ਦੇ ਹੋ ਗਏ ਸੀ, ਟਾਈਟ ਟਾਈਟ, ਮੂੰਹ ਤੇ ਫੇਸ ਵਾਸ਼ ਲਾਵਾਂ ਤੇ ਉਹ ਚੁੱਭੇ ਮੈਨੂੰ ਹੱਥ ਮੇਰੇ, ਇੰਨਾ ਬੁਰਾ ਹਾਲ ਸੀ। ਤੇ ਸਾਫ਼ ਕਰਕੇ ਤਾਂ ਬਹਿ ਗਏ, ਮੈਂ ਕਿਹਾ ਥੋੜਾ ਜਿਹਾ ਦੇਖ ਲਈਏ ਅਸੀਂ ਫੋਨ, ਅਜੇ ਰੋਟੀ ਬਣਾਣੀ। 9 ਵੱਜ ਗਏ।
ਤੇ ਚਲੋ ਫਰੈਂਡਸ, ਬਣਾ ਲਈਏ ਰੋਟੀ। ਬਾਕੀ ਜਿੱਦਾਂ ਤੁਸੀਂ ਦੇਖ ਹੀ ਲਿਆ, ਟੈਂਕੀ ਟੂੰਕੀ ਹੋ ਗਈ ਸਾਫ਼। ਰੋਟੀ ਬਣਾ ਕੇ ਤੁਹਾਨੂੰ ਮਿਲਦੇ ਆ। ਤੇ ਥੱਕ ਵੀ ਗਈ ਆ, ਚਾਹ ਵੀ ਪੀ ਲਈ ਮੈਂ। ਚਲੋ ਬਣੇ ਰਹੋ ਵਲੌਗ ਦੇ ਨਾਲ।
ਚਾਵਲ ਬਣਾਉਣ ਲੱਗਾ।
ਮੈਂ ਕਿਹਾ ਮੂੰਗੀ ਧੋਤੀ ਦਾਲ ਬਣਾਈ ਨਾ, ਮੇਰਾ ਚਾਵਲ ਖਾਣ ਨੂੰ ਦਿਲ ਕਰਦਾ, ਤੂੰ ਵੀ ਚਾਵਲ ਖਾ ਲੈਣੇ ਹਨਾ। ਤੇ ਪਾਪਾ ਦੀ ਤੇ ਭਈਆ ਦੀ ਰੋਟੀ ਬਣਾ ਦੂੰ, ਠੀਕ ਹੈ ਨਾ? ਤੇ ਮੈਂ ਰੱਖ ਕੇ ਤੇਰਾ ਕੀ ਕੀ ਲਿਆਣਾ ਏ?
ਇੱਕ ਟੇਢਾ ਮੇਢਾ।
ਹਾਂ।
ਤੇ ਕੋਕ।
ਠੀਕ ਜਾਨੇ, ਇੱਕ ਟੇਢਾ ਮੇਢਾ, ਇੱਕ ਕੀ ਲਿਆਣਾ ਹੈ?
ਕੋਕ।
ਉਹ ਨਹੀਂ ਨਾ ਚੱਲੀ, ਮੈਂ ਚੱਲੀ ਆ, ਮੈਨੂੰ ਦੱਸੋ। ਦੱਸ ਕੀ ਲਿਆਉਣਾ?
ਟੇਢਾ ਮੇਢਾ ਤੇ ਕੋਕ।
ਪੈਸੇ ਪਾਤੇ ਉਹਨੂੰ? ਮੈਂ ਹੁਣ ਬਾਈ ਨਿਕਲੀ। ਚੱਲ ਮੈਂ ਚਾਵਲ ਧਰ ਲਾ ਮੜਾ ਤੇ।
ਅੰਮਾ, ਮੈਂ ਕਟਿੰਗ ਕਰਾਣੀ ਹੈ।
ਵਾਲ ਹੈਗੇ ਤੇਰੇ?
ਯਾਰ ਨਹੀਂ,
ਮੈਂ ਟੈਂਕੀ ਸਾਫ਼ ਕੀਤੀ ਨਾ, ਟੈਂਕੀ 'ਚ ਵੜ ਕੇ ਤੇ ਸਵੇਰੇ ਕਿਉਂ ਲਾਈਟ 'ਚ ਕਿੱਦਾਂ ਦਿਖਾਵਾਂ, ਸਵੇਰੇ ਦਿਖਾ, ਕੱਲ ਵਾਲੇ ਵਲੌਗ 'ਚ ਆਏਗਾ। ਐ ਨਾ ਮੇਰੇ ਇੱਥੇ ਨਾ ਹਾਰਪਿਕ ਲੱਗ, ਮੈਂ ਟੈਂਕੀ ਸਾਫ਼ ਕਰਦੀ ਕਰਦੀ ਮੈਂ ਹਾਰਪਿਕ ਵਾਲੇ ਹੱਥ ਨਾ ਇੱਥੇ ਲੱਗ ਗਏ ਇੱਥੇ।
ਉਹਨਾਂ ਕੀ ਹੁੰਦਾ?
ਹਾਏ, ਉਹ ਤੇਜ਼ ਕਿੱਡਾ ਹੁੰਦਾ, ਉਹਨੇ ਤਾਂ ਮੈਨੂੰ ਚੀਕਾਂ ਵਜਵਾਤੀਆਂ, ਮੈਨੂੰ ਤਾਂ ਘਬਰਾਹਟ ਹੋਵੇ, ਏਦਾਂ ਦਾ ਸਾਫ਼ ਕਰੀ ਜਾਵਾਂ ਮੈਂ ਬਾਰ-ਬਾਰ। ਤੇ ਫਰੈਂਡਸ, ਅੱਜ ਸਾਡੇ ਘਰ ਆਏ ਸੀ।
ਕੌਣ ਆਏ ਸੀ?
ਉਹ ਰਾਮਲੀਲਾ ਵਾਲੇ, ਜਿੱਦਾਂ ਕਿ ਹੁਣ ਰਾਮਲੀਲਾ ਸਟਾਰਟਿੰਗ ਹੋਇਆ ਨਹੀਂ 22 ਤਰੀਕ ਤੋਂ, ਤੇ ਉਹ ਆਏ ਸੀ ਅੱਜ ਸਾਨੂੰ ਕਾਰਡ ਦੇਣ, ਤੇ ਕਾਰਡ ਮੈਂ ਤੁਹਾਨੂੰ ਦਿਖਾਨੀ ਆ। ਇਹ ਲਓ, ਰਾਮਲੀਲਾ। ਤੇ ਇਹ ਜੈ ਮਹਾਵੀਰ ਕਲੱਬ ਤੋਂ ਸਾਨੂੰ ਆਇਆ ਸਾਡਾ ਕਾਰਡ, ਤੇ ਕਾਰਡ ਹੀ ਕਹਿੰਦੇ ਨੇ ਇਹਨੂੰ, ਹਨਾ? ਤੇ ਇਹਦੇ ਤੇ ਸਭ ਕੁਝ ਲਿਖਿਆ ਹੋਇਆ ਹੈ, ਜਿਸ ਤਰ੍ਹਾਂ ਕਿ 22 ਤਰੀਕ ਸਟਾਰਟ ਹੋਈ ਨੀ ਰਾਮਲੀਲਾ, ਤੇ ਲਕਸ਼ਮਣ ਮੂਰਛਾ ਹੈਗੀ ਏ 29 ਦੀ, ਤੇ 30 ਸਤੰਬਰ ਤੱਕ ਹੈ। ਉਸ ਤੋਂ ਬਾਅਦ ਫਿਰ ਦੁਸਹਿਰਾ ਆ ਜਾਣਾ, ਹਨਾ? ਤੇ ਲਓ ਜੀ, ਦੇਖੋ, ਐਤਕੀ ਕਾਰਡ ਬਹੁਤ ਸੋਹਣਾ ਬਣਿਆ ਹੋਇਆ ਹੈ, ਹਨਾ? ਬਹੁਤ ਪਿਆਰਾ ਬਣਿਆ ਹੋਇਆ ਹੈ। ਤੇ ਹੁਣ ਜਿੱਦਾਂ ਕਿ ਅਸੀਂ ਜਾਏ ਕਰਨਾ ਰਾਮਲੀਲਾ ਦੇਖਣ, ਤੇ ਤੁਹਾਨੂੰ ਅਸੀਂ ਰੋਜ਼ ਦੀ ਰੋਜ਼, ਜੇ ਮੈਂ ਗਈ ਤੇ ਰਾਮਲੀਲਾ ਦਿਖੇ ਕਰੇਗੀ, ਜੇ ਮੈਂ ਨਹੀਂ ਗਈ, ਕਿਉਂਕਿ ਮੈਨੂੰ ਬਹੁਤ ਘੱਟ ਸ਼ੌਂਕ ਹੈ, ਮੈਂ ਨਹੀਂ ਜਾਂਦੀ। ਤੇ ਮੈਂ ਰੱਖੇ ਹੁੰਦੇ ਤਾਂ ਮਾਤਾ ਜੀ ਦੇ ਨਰਾਤੇ, ਜਿੰਨਾ ਕਰਕੇ ਮੈਂ ਨਹੀਂ ਜਾ ਪਾਉਂਦੀ। ਤੇ ਐਤਕੀ ਦੇਖਾਂਗੀ, ਤੁਹਾਨੂੰ ਦਿਖਾਣੇ ਆ, ਪੂਰੀ ਰਾਮਲੀਲਾ ਦਿਖਾਵਾਂ ਕਰਾਂਗੀ।
ਵਰਤ ਹੁੰਦਾ, ਫਿਰ ਕੁਝ ਖਾਣ ਨੂੰ ਦਿਲ ਕਰਦਾ।
ਹਾਂ, ਨਹੀਂ, ਖਾਣ ਨੂੰ ਕੀ, ਉੱਥੇ ਉਹ ਬਣਾਉਂਦੇ ਨੇ।
ਮੂੰਗਫਲੀ।
ਯਾਨੀ ਕਿ ਮੂੰਗਫਲੀ ਵੀ ਮਿਲਦੀ ਖਾਣ ਨੂੰ ਉੱਥੇ।
ਪਾਪਾ ਦੀ ਫੇਵਰੇਟ।
ਤੇ ਸ਼ਕਰਕੰਦੀ ਵੀ ਮਿਲਦੀ ਹੈ ਵਰਤ ਵਾਲੀ, ਚਾਟ ਵੀ ਮਿਲਦੀ ਹੈ, ਬੜਾ ਕੁਝ ਮਿਲਦਾ ਸਾਨੂੰ ਖਾਣ ਨੂੰ। ਅਸੀਂ ਉੱਥੇ ਜਾਂਦੇ ਚਸਕੇ ਲੈਣ, ਜਿੱਦਾਂ ਕਿ ਆ ਹੁਣ ਜਿਹੜੀ ਸ਼ਰਾਧਾਂ ਵਾਲੀ ਉਹ ਸੀ ਨਾ, ਰਾਮਲੀਲਾ ਤੇ ਪਹਿਲਾ ਦਿਨ ਸੀ, ਇਹ ਕਹਿੰਦੇ ਗੁੜੀਆ ਚੱਲ ਰਾਮਲੀਲਾ ਦੇਖਣ ਚੱਲੀਏ। ਤੇ ਮੈਂ ਕਿਹਾ ਜੇ ਮੈਂ ਇਹਨਾਂ ਨੂੰ ਕੁਝ ਬੋਲੀ ਨਾ, ਇਹਨਾਂ ਨੇ ਕਹਿਣਾ ਮੈਨੂੰ ਇੱਥੇ ਟੋਕਾ ਟਾਕ ਕਰਤਾ, ਮੈਂ ਨਹੀਂ ਜਾਣਾ। ਤੇ ਇਹ ਚੱਲ ਗਏ। ਤੇ ਜਿੱਦਾਂ ਆਪਾਂ ਮੋੜ ਕੱਟ ਕੇ ਗਏ ਨਾ, ਇਹਨਾਂ ਨੂੰ ਮੈਂ ਤੇਰੇ ਪਾਪਾ ਨੂੰ ਪਤਾ ਕੀ ਕਿਹਾ? ਮੈਂ ਕਿਹਾ ਜਾਨ ਤੁਸੀਂ ਰਾਮਲੀਲਾ ਦੇਖਣ ਨਹੀਂ ਚੱਲੇ? ਕਹਿੰਦੇ ਹਾਂ, ਹੋਰ ਕੀ ਕਰਨ ਚੱਲਾਂ? ਮੈਂ ਕਿਹਾ ਤੁਸੀਂ ਤਾਂ ਖਾਣ ਚੱਲੇ ਉੱਥੇ ਚਾਟ, ਤੇ ਹੱਸਣ ਲੱਗ ਪਏ। ਉੱਥੇ ਜਾ ਕੇ ਚਾਟ ਖਾ ਲਈ, ਖਾ ਪੀ ਕੇ ਕਹਿੰਦੇ ਗੁੜੀਆ ਚੱਲੀਏ। ਮੈਂ ਕਿਹਾ ਨਹੀਂ, ਮੈਂ ਰਾਮਲੀਲਾ ਦੇਖਣੀ ਹੈ, ਸਟਾਰਟ ਨਹੀਂ ਹੋਈ। ਕਹਿੰਦੇ ਨਹੀਂ ਦੇਖਣੀ ਨਹੀਂ, ਤੂੰ ਚੱਲ ਘਰ। 11 ਵਜੇ ਮੈਨੂੰ ਘਰ ਲੈ ਕੇ ਆਏ। ਤੇ ਚਾਵਲ ਧਰਦਾ, ਚਾਵਲ ਧਰਨ ਤੋਂ ਬਾਅਦ ਮੈਂ ਲੈ ਕੇ ਆਵਾਂ ਇਹਦੇ ਵਾਸਤੇ।
ਲੱਡੂ ਹਾਏ ਕਰ ਦੋ। ਲੱਡੂ ਹਾਏ करते हैं।
ਪਾਪਾ ਦੀ ਕੋਕ ਦੇ ਪੈਸੇ ਪਾਤੇ ਨੇ ਤੇ ਤੇਰਾ ਸਮਾਨ ਲਿਆਣਾ। ਕੱਲਾ ਟੇਢਾ ਮੇਢਾ ਲਿਆਣਾ?
हाँ, अगर ना मिले दूसरी दुकान लेना, ਲਿਆਣਾ ਜ਼ਰੂਰ ਹੈ।
ਓਕੇ।
10 ਵਾਲਾ।
ਓਕੇ।
ਠੀਕ ਹੈ।
ਤੇ ਲੱਡੂ ਵਾਸਤੇ?
ਲੱਡੂ ਵਾਸਤੇ ਪੁੱਛਣਾ ਪਾਪਾ ਨੂੰ।
ਤੇ ਚਲੋ ਫਰੈਂਡਸ, ਲੈ ਆਵਾਂ ਮੈਂ ਇਹਦੇ ਵਾਸਤੇ ਚੀਜ਼, ਉਹਨਾਂ ਵਾਸਤੇ ਕੋਕ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਕੰਟੀਨਿਊ ਚੱਲੇਗਾ ਜਿੱਦਾਂ ਚੱਲੇਗਾ। ਆਈ ਮੈਂ ਲੈ ਕੇ।
30 ਵਾਲੀ ਲਿਆਈ ਕੋ।
ਓਕੇ। ਚਲੋ ਫਰੈਂਡਸ, ਇੱਥੇ ਆ ਗਈ ਸਾਡੀ ਰੋਟੀ। ਅੱਜ ਦੁਪਹਿਰੇ ਮੂੰਗੀ ਧੋਤੀ ਦਾਲ ਬਣਾਈ ਸੀ, ਨਾਲ ਥੋੜੇ ਜਿਹੇ ਲੈ ਲਏ ਚਾਵਲ। ਇੱਧਰ ਮੇਰੇ ਕਰੇਲਿਆਂ ਦਾ ਅਚਾਰ, ਥੋੜੀ ਜਿਹੀ ਮੂਲੀਆਂ ਦੀ ਸਬਜ਼ੀ ਸੀ, ਮੈਂ ਕਿਹਾ ਇਹ ਵੀ ਖਾ ਲਵਾਂ। ਦੋ ਫੁਲਕੇ, ਐ ਪਤਾ ਨਹੀਂ ਕਿੰਨੇ ਕੁ ਖਾਦੇ ਜਾਣੇ।
ਇਹਦੀ ਵੀ ਰੈਸਿਪੀ ਦਿਓ।
ਕਿਹਦੀ? ਦਿੱਤੀ ਹੋਈ ਹੈ।
ਦਿੱਤੀ ਹੋਈ ਹੈ, ਗੁੱਡ।
ਤੇ ਟਾਈਮ ਹੋ ਗਿਆ ਬਹੁਤ ਜ਼ਿਆਦਾ। ਤਾਂ ਕਿੰਨੇ ਵਜੇ ਰੋਟੀ ਖਾਂਦੇ ਪਏ? ਅਸੀਂ 8 ਵਜੇ ਰੋਟੀ ਖਾ ਲਈ ਦੀ ਸੀ। ਅੱਜ ਅਸੀਂ ਰੋਟੀ ਖਾਂਦੇ ਪਏ ਆ 9:45 ਵਜੇ। 9:45 ਹੋ ਗਏ ਨਾ। ਗਰਮੀ ਬਹੁਤ ਜ਼ਿਆਦਾ, ਇੱਕ ਨਵਾਂ ਸਿਆਪਾ ਪੈ ਗਿਆ, ਸਾਡਾ ਫਿਲਟਰ ਹੀ ਖਰਾਬ ਹੋ ਗਿਆ, ਮੋਟਰ ਸੜ ਗਈ। ਪਾਣੀ ਭਰ ਕੇ ਲਿਆਈ ਆਂ ਆਸ਼ਾ ਘਰੋਂ। ਚਲੋ, ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਲੋ ਜੀ, ਇੱਧਰ ਹੋ ਗਈ ਹੈ ਕਿਚਨ ਸਾਫ਼ ਤੇ ਇਹ ਵਾਲੀ ਅੱਜ ਸਾਰੀ ਕਿਚਨ। ਲੋ ਜੀ, ਭਾਂਡੇ ਭੁੰਡੇ ਦੇਖ ਲਓ, ਬਿਲਕੁਲ ਸਿੰਕ ਵੀ ਐਨ ਕਲੀਨ ਤੇ ਸੈਲਫ ਚੈੱਕ ਕਰੋ। ਤੇ ਇਹ ਵਾਲੀ ਸਾਰੀ ਕਿਚਨ ਸਾਫ਼ ਕੀਤੀ ਅੱਜ ਮੇਰੇ ਮੁੰਡੇ ਨੇ। ਤੇ ਜਿੱਦਾਂ ਕਿ ਮੈਂ ਟੈਂਕੀ ਟੂੰਕੀ ਸਾਫ਼ ਕੀਤੀ ਤੇ ਮੇਰੇ ਨਾ ਬੋਡੀ ਚਲਦੀ ਨਹੀਂ ਪਈ, ਬਹੁਤ ਤਬੀਅਤ ਖਰਾਬ ਹੋਈ ਹੋਈ ਹੈ। ਤੇ ਮੈਂ ਧੈਰਿਆ ਨੂੰ ਕਿਹਾ, ਧੈਰਿਆ ਅੱਜ ਭਾਂਡੇ ਮਾਂਜ ਕੇ ਕਿਚਨ ਸਾਫ਼ ਕਰ ਦੇ ਤੂੰ ਭਰਾ ਬਣ ਕੇ। ਤੇ ਰੋਟੀ ਮੇਰੀ ਤੁਹਾਨੂੰ ਪਤਾ ਬਣਾਈ ਬਣ ਹੀ ਗਈ ਤੇ ਰੋਟੀ ਰੂਟੀ ਖਾਧੀ ਏ। ਤੇ ਮੈਂ ਅੰਦਰ ਕਰਦੀ ਪਈ ਸੀ ਕਿਰਨ ਨਾਲ ਗੱਲ ਫੋਨ ਤੇ। ਤੇ ਇਹਨੇ ਕਿਚਨ ਚੈੱਕ ਦੇਖੋ ਕਿੰਨੀ ਸੋਹਣੀ ਕੀਤੀ, ਇੰਨੀ ਸੋਹਣੀ ਜਿੱਦਾਂ ਮੈਂ ਕਰਦੀ ਨਾ, ਪੂਰੀ ਦੇਖੋ ਕਲੀਨ, ਇੱਕ ਇੱਕ ਚੀਜ਼, ਇੱਕ ਇੱਕ ਚੀਜ਼ ਸਾਫ਼ ਹੈ। ਤੇ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡਾ ਬੱਚਾ ਕਿਚਨ ਦਾ ਕੰਮ ਤਾਂ ਕਰ ਹੀ ਲੈਂਦਾ, ਅਦਰਵਾਈਜ਼ ਬਿਠਾ ਕੇ ਖਵਾ ਪੀ ਵੀ ਲੈਂਦਾ, ਮਤਲਬ ਕਿ ਜੋ ਕੁਝ ਬਣਾਉਣਾ ਹੋਵੇ ਬਣਾ ਦਿੰਦਾ ਬਹੁਤ ਸੋਹਣਾ, ਤੇ ਅਲੱਗ-ਅਲੱਗ ਡਿਸ਼ਿਜ਼ ਵਗੈਰਾ। ਤੇ ਚਲੋ ਫਰੈਂਡਸ, ਵੱਜ ਗਏ ਨੇ 11:15 ਤੇ ਲੋ ਜੀ ਦੇਖ ਲਓ, 11:15 ਹੋ ਗਏ ਨੇ ਤੇ ਅੱਜ ਦੇ ਵਲੌਗ the and ਕਰਦੇ ਹਾਂ ਅਸੀਂ ਇੱਥੇ ਹੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਕਰੋ ਇੰਜੋਏ ਸਾਡਾ ਵਲੌਗ। ਤੇ ਸਾਡਾ ਹੋ ਗਿਆ ਹੁਣ ਟਾਈਮ ਤੇ ਅਸੀਂ ਸੋਈਏ ਤੇ ਮਿਲਦੇ ਹਾਂ ਕੱਲ ਫਿਰ ਇੱਕ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਭ ਨੂੰ ਬਾਏ ਬਾਏ, ਗੁੱਡ ਨਾਈਟ ਤੇ ਆਪਣਾ ਧਿਆਨ ਰੱਖੋ ਤੇ ਰਾਧੇ ਰਾਧੇ, ਬਾਏ।